ਮੁੰਡਿਆਂ ਨੇ ਕੁੱਟਤਾ ਬੱਸ ਦਾ ਕੰਡਕਟਰ। ਇੱਕ ਨੇ ਕੀਤੀ ਲੁੱਟਣ ਦੀ ਕੋਸ਼ਿਸ਼, ਦੂਜੇ ਨੇ ਪਿੱਛੋਂ ਪਾੜਤਾ ਸਿਰ, ਸਿਰ 'ਚ ਲਗਾਉਣੇ ਪਏ ਟਾਂਕੇ ਹੀ ਟਾਂਕੇ। ਜੀ ਹਾਂ, ਤੁਸੀਂ ਠੀਕ ਸੁਣਿਆ ਹੈ। ਬੱਸ ਦੇ ਵਿੱਚ ਦੋ ਨੌਜਵਾਨ ਅਚਾਨਕ ਚੜ੍ਹਦੇ ਨੇ ਤੇ ਇਸ ਤੋਂ ਬਾਅਦ ਜਦੋਂ ਬੱਸ ਦਾ ਕੰਡਕਟਰ ਟਿਕਟਾਂ ਕੱਟਣ ਲੱਗਦਾ ਹੈ ਤਾਂ ਉਸ ਨੂੰ ਸ਼ੱਕ ਪੈਂਦਾ ਹੈ ਕਿ ਇਹ ਦੋਵੇਂ ਨੌਜਵਾਨ ਕਿਸੇ ਲੁੱਟ ਦੀ ਨੀਅਤ ਨਾਲ ਬੱਸ ਦੇ ਵਿੱਚ ਚੜ੍ਹੇ ਨੇ। ਇਸ ਤੋਂ ਬਾਅਦ ਦੋਵੇਂ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਕੰਡਕਟਰ ਦੇ ਹੱਥ ਵਿੱਚ ਫੜਿਆ ਹੋਇਆ ਕੈਸ਼ ਬੈਗ ਲੁੱਟਣ ਦੀ ਕੋਸ਼ਿਸ਼ ਕਰਦਾ ਹੈ ਤੇ ਦੂਸਰਾ ਨੌਜਵਾਨ ਕੰਡਕਟਰ ਦੇ ਸਿਰ ਤੇ ਪਿੱਛੋਂ ਵਾਰ ਕਰ ਦਿੰਦਾ ਹੈ। ਜੀ ਹਾਂ, ਮਾਮਲਾ ਬਰਨਾਲਾ ਮਾਨਸਾ ਰੋਡ ਦੇ ਉੱਪਰ ਵਾਪਰਿਆ ਹੈ ਤੇ ਪੱਖੋ ਕਲਾਂ ਦੇ ਨਜ਼ਦੀਕ PRTC ਬੱਸ ਦੇ ਕੰਡਕਟਰ ਦੇ ਨਾਲ ਇਹ ਘਟਨਾ ਵਾਪਰੀ ਹੈ। ਬੱਸ ਦੇ ਡਰਾਈਵਰ ਦੇ ਦੱਸਣ ਦੇ ਮੁਤਾਬਿਕ ਘਟਨਾ ਦੇ ਵਿੱਚ bus conductor ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਇਆ, ਜਿਸ ਨੂੰ ਕਿ ਬਰਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿਸ ਨੂੰ ਸਿਰ ਦੇ ਵਿੱਚ 10 ਟਾਂਕੇ ਲੱਗੇ ਨੇ।
ਤੇ ਜੀ ਜੋਗਾ ਪਿੰਡ ਆ ਕੇ ਦੋ ਨੌਜਵਾਨ ਚੜ੍ਹੇ। ਨੌਜਵਾਨ ਚੜ੍ਹੇ ਤਾਂ ਜੀ ਉਹ ਕੰਡਕਟਰ ਸਾਹਿਬ ਨਾਲ ਕੋਈ ਮਾੜੀ ਮੋਟੀ ਤੂੰ ਤੇ ਉਹਨਾਂ ਨੂੰ ਸ਼ੱਕ ਪੈ ਗਿਆ ਵੀ ਇਹ ਮੈਨੂੰ ਐਂ ਲੱਗਦਾ ਵੀ ਕੋਈ ਲੁਟੇਰੇ ਲੱਗਦੇ ਨੇ। ਜਦੋਂ ਪੱਖੋਂ ਪਿੰਡ ਆ ਕੇ ਉਤਰਨ ਲੱਗੇ ਤਾਂ ਜੀ ਉਹਨਾਂ ਨੇ ਉਤਰਨ ਸਾਰ ਕੰਡਕਟਰ ਦੇ ਕੈਸ਼ ਬੈਗ ਨੂੰ ਹੱਥ ਪਾ ਲਿਆ ਜੀ। ਕੈਸ਼ ਬੈਗ ਨੂੰ ਹੱਥ ਪਾਇਆ ਤਾਂ ਇੱਕ ਮੁੰਡਾ ਹੋਰ, ਦੋ ਜਣੇ ਸੀ, ਪਿੱਛੋਂ ਦੀ ਇੱਕ ਨੇ ਕੋਈ ਜਾਨੀ ਹਥਿਆਰ ਨਾਲ ਉਹਨੇ ਸਿਰ 'ਚ ਫੱਟ ਲਾਤਾ ਜੀ। ਫੱਟ ਲਾਇਆ ਤਾਂ ਬਿਲਕੁਲ ਖਾਸਾ ਡੂੰਘਾ ਬਲੱਡ ਬਹੁਤ ਨਿਕਲਿਆ ਜੀ। ਬਲੱਡ ਨਿਕਲਿਆ ਤਾਂ ਮੈਂ ਤਾਂ ਉਹਨਾਂ ਨੂੰ ਸੰਭਾਲਣ ਲੱਗਿਆ, ਉਹ ਦੋਵੇਂ ਨੌਜਵਾਨ ਕੈਸ਼ ਬੈਗ ਖੋਹ ਗਏ, ਗਲ 'ਚ ਚੈਨ ਪਾਈ ਹੋਈ ਸੀ, ਉਹ ਫਰਾਰ ਹੋ ਗਏ ਜੀ। ਪੱਖੋਂ ਪਿੰਡ ਜੀ, ਪੱਖੋਂ ਪਿੰਡ ਜੀ। ਉਦੋਂ ਬਾਅਦ 'ਚ ਫਿਰ ਅਸੀਂ ਤਾਂ ਇਹਨਾਂ ਨੂੰ ਸੰਭਾਲਣ ਲੱਗੇ, ਉਹ ਫਰਾਰ ਹੋ ਗਏ ਜੀ। ਇਹਨਾਂ ਨੂੰ ਉੱਥੋਂ ਪ੍ਰਾਈਵੇਟ ਗੱਡੀ ਲੈ ਕੇ ਬਰਨਾਲਾ ਦੇ ਹਸਪੀਟਲ ਦੇ ਵਿੱਚ ਐਮਰਜੈਂਸੀ ਜਾ ਕੇ ਦਾਖਲ ਕਰਾਇਆ ਜੀ। ਇਹਨਾਂ ਦੇ 10 ਟਾਂਕੇ ਲੱਗੇ ਨੇ ਸਿਰ 'ਚ ਜੀ। ਅਸੀਂ ਤਾਂ ਇਹੀ ਬੇਨਤੀ ਪ੍ਰਸ਼ਾਸਨ ਤੋਂ ਮੰਗਦੇ ਹਾਂ ਜੀ, ਸਾਡਾ ਇਨਸਾਫ ਦਿਵਾਇਆ ਜਾਵੇ ਸਾਨੂੰ।
ਉੱਥੇ ਹੀ ਬਰਨਾਲਾ ਦੇ PRTC ਕਰਮਚਾਰੀ ਯੂਨੀਅਨ ਦੇ ਆਗੂ ਨੇ ਦੱਸਿਆ ਹੈ ਕਿ ਦੋ ਘਟਨਾਵਾਂ ਬੀਤੇ ਸਮੇਂ ਦੇ ਵਿੱਚ ਵਾਪਰ ਚੁੱਕੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਅਜੇ ਇਸ ਮਾਮਲੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਤੇ ਉਹ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦੇ ਨੇ ਕਿ ਦੋਵੇਂ ਮਾਮਲਿਆਂ ਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸੋ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਇਹ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇਗੀਆਂ, ਜਿਵੇਂ ਕਿ ਪਿਛਲੇ ਦਿਨੀ ਪੱਖੋਂ ਕੈਂਚੀਆਂ ਦੇ ਵਿੱਚ ਵੀ ਇੱਕ ਸਾਡੇ PRTC Barnala depot ਦੀ ਬੱਸ ਹੀ ਹੈਗੀ, ਉਸ ਨੂੰ ਵੀ ਰਾਤ ਦੇ ਟਾਈਮ ਉਧਰੋਂ ਲਾਸਟ ਟਾਈਮ ਲੈ ਕੇ ਆਂਦੀ ਮੋਗੇ ਤੋਂ। ਪੱਖੋਂ ਕੈਂਚੀਆਂ ਆ ਕੇ ਪੰਜ ਛੇ ਮੁੰਡੇ ਉਤਰੇ ਤਾਂ ਉਹਨਾਂ ਨੇ ਇੱਕਦਮ ਡਰਾਈਵਰ ਤੇ ਹਮਲਾ ਕਰਤਾ। ਡਰਾਈਵਰ ਸੱਟਾਂ ਮਾਰ ਗਏ ਸੀ, ਕਾਫੀ ਡਾਂਗਾਂ ਡੂੰਗਾ ਮਾਰ ਗਏ ਸੀਗੇ। ਤਾਂ ਪੱਖੋਂ ਕਲਾਂ ਦੀ ਜੋ ਪੱਖੋਂ ਕੈਂਚੀਆਂ ਦੀ ਚੌਂਕੀ ਹੈ, ਚੌਂਕੀ ਇੰਚਾਰਜ ਨੂੰ ਅਸੀਂ ਸਾਰਾ ਕੁਝ ਦੇਤਾ ਸੀਗਾ, ਪਰ ਉਹਨਾਂ ਤੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਬਰਨਾਲਾ ਜ਼ਿਲ੍ਹੇ ਡੀਸੀ ਦਫ਼ਤਰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਦੋਨੇ ਮਾਮਲੇ ਆ ਜੋ ਇਹ ਲਗਾਤਾਰ ਵੱਧ ਰਹੇ ਨੇ, ਇਸ ਕਰਕੇ ਇਹਨਾਂ ਦੋਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਦੋਨਾਂ ਨੂੰ ਹੀ ਛੇਤੀ ਸੁਲਝਾਉਣ ਦੀ ਕੋਸ਼ਿਸ਼ ਕਰਨ। ਸਾਨੂੰ ਕਿਸੇ ਤਰੀਕੇ ਦਾ ਕੋਈ ਵੀ ਐਕਸ਼ਨ ਨਾ ਲਿਖਣਾ ਪਵੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਦੋਨਾਂ ਤੇ ਹੀ ਤੁਰੰਤ ਕਾਰਵਾਈ ਕਰਕੇ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਉੱਥੇ ਹੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਦੇ ਮੁਤਾਬਿਕ PRTC ਬੱਸ ਦੇ ਕੰਡਕਟਰ ਦੇ ਨਾਲ ਦੋ ਨੌਜਵਾਨਾਂ ਦੀ ਬਹਿਸ ਹੋਈ ਸੀ ਤੇ ਇਸ ਮੌਕੇ ਦੋਵੇਂ ਨੌਜਵਾਨਾਂ ਨੇ ਕੰਡਕਟਰ ਦੀ ਮਾਰਕੁੱਟ ਕੀਤੀ ਤੇ ਇਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਬਿਆਨ ਦਰਜ ਕੀਤੇ ਗਏ ਨੇ ਤੇ ਜ਼ਖਮੀ ਕਰਨ ਵਾਲੇ ਦੋਵੇਂ ਨੌਜਵਾਨਾਂ ਦੀ ਪਹਿਚਾਣ ਵੀ ਕਰ ਲਈ ਗਈ ਹੈ ਤੇ ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ।
Lakhwinder Singh conductor PRTC Barnala depot 'ਚ ਲੱਗਿਆ, ਜੋ ਬੱਸ ਇਹ ਮਾਨਸਾ ਤੋਂ ਬਰਨਾਲਾ ਨੂੰ ਆ ਰਹੀ ਸੀ ਤੇ ਪਿੰਡ ਪੱਖੋਂ ਕਲਾਂ ਵਿਖੇ ਆ ਕੇ ਦੋ ਵਿਅਕਤੀਆਂ ਨਾਲ ਇਹਨਾਂ ਦੀ ਕੋਈ ਬਹਿਸਬਾਜ਼ੀ ਹੋਈ, ਬੱਸ ਵਿੱਚ ਹੁੱਲੜਬਾਜ਼ੀ ਕਰ ਰਹੇ ਸੀ। ਇਹਨਾਂ ਨੇ ਰੋਕਿਆ ਤੇ ਰੋਕਣ ਦੇ ਬਾਵਜੂਦ ਪੱਖੋਂ ਕਲਾਂ ਬੱਸ ਸਟੈਂਡ ਤੇ ਉਹਨਾਂ ਨੇ ਇਹਦੀ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਨ ਤੋਂ ਬਾਅਦ ਇਹਨਾਂ ਦੇ ਸੱਟਾਂ ਵੱਜੀਆਂ, ਸੱਟਾਂ ਤੇ ਦਾਖਲ ਹੋ ਗਏ ਬਰਨਾਲੇ, ਜਿਨ੍ਹਾਂ ਦੀ ਅੱਜ ਸਟੇਟਮੈਂਟ ਦਰਜ ਕੀਤੀ ਗਈ ਹੈ, ਜਿਹਦੇ ਉਹਦੇ ਸਟੇਟਮੈਂਟ ਦੇ ਅਕੋਰਡਿੰਗ ਤੇ ਡਾਕਟਰ ਸਾਹਿਬ ਵੱਲੋਂ ਸੱਟਾਂ ਦੀ ਐਮਐਲਆਰ ਕੱਟਣ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਜੋ ਸੱਟਾਂ ਮਾਰਨ ਵਾਲੇ ਵਿਅਕਤੀ ਸੀ, ਉਹਨਾਂ ਦੀ ਪਛਾਣ ਹੋ ਚੁੱਕੀ ਹੈ। ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਉਹਨਾਂ ਵੱਲੋਂ ਆਖਿਆ ਗਿਆ ਕੈਸ਼ ਵੀ ਖੋਤਾ ਗਿਆ, ਕੀ ਪੂਰਾ ਮਾਮਲਾ?
ਇਹਨਾਂ ਦੀ ਸਟੇਟਮੈਂਟ ਮੁਤਾਬਕ ਲਖਵਿੰਦਰ ਸਿੰਘ ਦੀ ਜਿਹੜਾ ਕੈਸ਼ ਬੈਗ ਸੀ, ਉਹਨਾਂ ਨੇ ਉਹਨੂੰ ਮੌਕੇ ਤੇ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਉੱਥੇ ਰਸ਼ ਹੋਣ ਕਰਕੇ, ਹੋਰ ਹੋਣ ਕਰਕੇ ਉਹਦੀ ਖੋਹ ਪੂਰੀ ਤਰ੍ਹਾਂ ਨਹੀਂ ਕਰ ਸਕੇ। ਇਸ ਤਰ੍ਹਾਂ ਸਾਹਮਣੇ ਗੱਲ ਆਈ ਹੈ।
ਇੱਕ ਸੋਨੇ ਦੀ ਚੈਨੀ ਵੀ ਕਹਿ ਰਹੇ ਜੀ।
ਚੈਨੀ ਬਾਰੇ ਸਰ ਹਜੇ ਕੋਈ ਜ਼ਿਕਰ ਨਹੀਂ ਆਇਆ। ਉਹ ਦੌਰਾਨੇ ਪੜਤਾਲ ਜੇ ਕੋਈ ਹੋਈ ਤਾਂ ਚੈਨ ਉਹ ਵੀ ਵਾਚਿਆ ਜਾਊਗਾ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।